ਦੋਸਤੋ, ਮਾਂ ਦੀ ਬਿਮਾਰੀ ਸੁਣ ਕੇ ਮੈਨੂੰ ਨਵੰਬਰ ਮਹੀਨੇ ਭਾਰਤ ਜਾਣਾ ਪੈ ਗਿਆ। ਮਾਂ ਨੂੰ ਅਸੀਂ ਬੀਬੀ ਆਖਿਆ ਕਰਦੇ ਸੀ। ਦਿਨ ਢਲੇ ਜਿਹੇ ਬੀਬੀ ਦੀ ਤਬੀਅਤ ਖ਼ਰਾਬ ਹੋ ਗਈ। ਸੋਚਿਆ ਮੰਡੀ ਜਾ ਕੇ ਦਵਾਈ ਲੈ ਆਉਂਦੇ ਹਾਂ। ਨਿਹਾਲ ਸਿੰਘ ਵਾਲੇ ਨੂੰ ਅਸੀਂ ਮੰਡੀ ਕਿਹਾ ਕਰਦੇ ਸੀ। ਕਾਰ 'ਤੇ ਮਸਾਂ 15-20 ਮਿੰਟ ਲੱਗਦੇ ਸਨ। ਮੈਂ ਮਨਪ੍ਰੀਤ ਨੂੰ ਕਾਰ ਕੱਢਣ ਲਈ ਕਿਹਾ। ਮਨਪ੍ਰੀਤ ਉਹਨਾਂ ਦਿਨਾਂ 'ਚ ਸਾਡੀ ਕਾਰ ਚਲਾਇਆ ਕਰਦਾ ਸੀ ਤੇ ਕਈ ਲੋਕ ਉਹਨੂੰ ਡਰਾਈਵਰ ਵੀ ਆਖਦੇ ਸਨ, ਪਰ ਅਸੀਂ ਉਸਨੂੰ ਡਰਾਈਵਰ ਨਹੀਂ ਸੀ ਸਮਝਿਆ। ਸਮਝਦੇ ਵੀ ਕਿਉਂ, ਪਿੰਡੂ ਘਰਾਂ 'ਚੋਂ ਹੀ ਸੀ। ਅੱਜ-ਕੱਲ੍ਹ ਜ਼ਿਮੀਂਦਾਰਾਂ ਦੇ ਘਰਾਂ 'ਚ ਗਰੀਬੀ ਆਈ ਹੋਈ ਹੈ। ਵਿਚਾਰਿਆਂ ਨੂੰ ਕੁਝ ਚੰਗੇ ਘਰਾਂ 'ਚ ਇਹੋ ਜਿਹੇ ਮਾੜੇ-ਮੋਟੇ ਕੰਮ ਕਰਨੇ ਪੈਂਦੇ ਹਨ, ਜਾਂ ਕਹਿ ਲਵੋ ਕਿ ਜ਼ਿਮੀਂਦਾਰਾਂ ਦੇ ਘਰਾਂ 'ਚ ਸਿਰੀਂ ਰਲਣਾ ਪੈਂਦਾ ਹੈ। ਚੱਲ ਛੇਤੀ ਕਰ ਮਨਪ੍ਰੀਤ, ਹਨੇਰਾ ਹੋਣ ਵਾਲਾ, ਬੀਬੀ ਵਾਸਤੇ ਦਵਾਈ ਲਿਆਉਣੀ ਐ, ਨਹੀਂ ਤਾਂ ਬੀਬੀ ਨੇ ਸਾਰੀ ਰਾਤ ਨਹੀਂ ਸੌਣਾ। ਡਾਕਟਰ ਤੋਂ ਪੁੱਛ ਲਿਆ ਸੀ, ਉਹਨੇ ਕਹਿ ਤਾ ਕਿ ਆ ਜਾਵੇ, ਮੈਂ ਦਵਾਈ ਦੇ ਦੇਵਾਂਗਾ। ਮੁੱਕਦੀ ਗੱਲ, ਮੈਂ ਤੇ ਮਨਪ੍ਰੀਤ ਦਿਨ ਛਿਪੇ ਨਾਲ ਮੰਡੀ ਜਾਣ ਲਈ ਤਿਆਰ ਹੋ ਗਏ। ਡਰ ਜਿਹਾ ਤਾਂ ਲੱਗਦਾ ਸੀ, ਪਰ ਵਿੱਚੋਂ ਹੀ ਬਾਈ ਦਰਸ਼ਨ ਬੋਲ ਪਿਆ, "ਕੋਈ ਡਰ ਨਹੀਂ, ਆਪਣੇ ਪਿੰਡਾਂ 'ਚ ਤਾਂ ਜਾਣਾ ਹੈ ਤਾਂ ਹੁਣੇ ਤੁਰ ਪਵੋ। ਚਲੋ ਮੈਂ ਵੀ ਚੱਲਦਾ ਹਾਂ ਤੁਹਾਡੇ ਨਾਲ।" ਗਏ ਤੇ ਆਏ, ਕਹਿ ਕੇ ਉਹ ਵੀ ਕਾਰ ਵਿੱਚ ਬੈਠ ਗਿਆ। ਬਾਈ ਦਰਸ਼ਨ ਨਾਲ ਸਾਡੀ ਕੰਧ ਸਾਂਝੀ ਸੀ। ਕੁਝ ਹੀ ਮਿੰਟਾਂ 'ਚ ਸਾਡੀ ਕਾਰ ਸ਼ਹਿਰ ਵਾਲੀ ਸੜਕ 'ਤੇ ਜਾ ਰਹੀ ਸੀ। ਸੂਰਜ ਤਕਰੀਬਨ ਛਿਪਣ ਵਾਲਾ ਸੀ। ਕੁਝ ਹੀ ਮਿੰਟਾਂ 'ਚ ਹਨੇਰਾ ਹੋ ਜਾਣਾ ਸੀ। ਝੋਨਾ ਵੱਢਿਆ ਜਾ ਚੁੱਕਿਆ ਸੀ। ਹੁਣ ਕਿਸਾਨ ਝੋਨੇ ਦੇ ਖਾਲੀ ਹੋਏ ਖੇਤਾਂ 'ਚ ਪਰਾਲੀ ਸਾੜ ਰਹੇ ਸੀ। ਪਿੰਡ ਦੀ ਇਸ ਸੜਕ 'ਤੇ ਕਾਰ ਵਿੱਚ ਬੈਠਿਆਂ ਖੇਤਾਂ 'ਚ ਕੰਮ ਕਰਦੇ ਜੱਟਾਂ ਦੇ ਲਲਕਾਰੇ ਸਾਫ਼ ਸੁਣਾਈ ਦਿੰਦੇ। "ਭੈਣੇ, ਵੈਸੇ ਆਪਣੇ ਪਿੰਡਾਂ 'ਚ ਡਰ ਤਾਂ ਕੋਈ ਨਹੀਂ, ਆਹ ਨਸ਼ੇ-ਪੱਤੇ ਵਾਲੇ ਲੁੱਟ-ਖੋਹ ਕਰਦੇ ਨੇ ਬੱਸ। ਪਰਸੋਂ ਸ਼ਹਿਰ ਵਾਲੀ ਸੜਕ 'ਤੇ ਆਪਣੇ ਪਿੰਡੋਂ ਪਾਪੜ ਵੇਚ ਕੇ ਜਾਂਦੇ ਬੰਦੇ ਤੋਂ ਪੈਸੇ ਤੇ ਮੋਬਾਈਲ ਖੋਹ ਲਿਆ ਉਹਨਾਂ ਨੇ।" ਬਾਈ ਦਰਸ਼ਨ ਨੇ ਚੁੱਪ ਤੋੜਦਿਆਂ ਕਿਹਾ। "ਕੌਣ ਸਨ?" ਮੈਂ ਸਹਿਮੀ ਜਿਹੀ ਆਵਾਜ਼ 'ਚ ਪੁੱਛਿਆ। "ਕਹਿੰਦੇ ਨੇ ਨਾਲ ਦੇ ਪਿੰਡ ਦੇ ਸੀ।" ਬਾਈ ਹੌਕਾ ਜਿਹਾ ਲੈ ਕੇ ਬੋਲਿਆ। ਉਹਨੇ ਗੱਲ ਹੀ ਮੁਕਾਈ ਸੀ, ਮੇਰੀ ਚੀਕ ਜਿਹੀ ਨਿਕਲ ਗਈ, "ਵੇ ਰੋਕੀਂ, ਰੋਕੀਂ, ਕੁੜੀ ਐਨੇ ਹਨੇਰੇ ਵਿੱਚ ਇਕੱਲੀ ਤੁਰੀ ਜਾਂਦੀ ਹੈ।" ਮੈਂ ਦੇਖ ਲਿਆ ਸੀ ਕਿ ਕੁੜੀ ਨੇ ਭਾਰਾ ਬੈਗ ਚੁੱਕਿਆ ਹੋਇਆ ਹੈ। ਉਹ ਕੁੜੀ ਸੀ ਜਿਹਨੂੰ ਮੈਂ ਦਿਨੇ ਪਿੰਡ ਵਿੱਚ ਕਿਸੇ ਕੰਪਨੀ ਦਾ ਮਾਲ ਵੇਚਦਿਆਂ ਦੇਖਿਆ ਸੀ। ਉਹ ਸਾਡੇ ਘਰ ਵੀ ਆਈ ਸੀ, ਐਲੋਵੇਰਾ ਜੂਸ ਤੇ ਹੋਰ ਨਿੱਕ-ਸੁੱਕ ਵੇਚਣ ਲਈ। 19-20 ਸਾਲ ਦੀ ਸੋਹਣੀ-ਸੁਨੱਖੀ ਕੁੜੀ, ਸਾਦਾ ਜਿਹਾ ਸਲਵਾਰ-ਕਮੀਜ਼ ਤੇ ਪੈਰਾਂ ਵਿੱਚ ਫੀਤਿਆਂ ਵਾਲੇ ਬੂਟ। ਇਸ ਵੇਲੇ ਉਹਦਾ ਸੜਕ 'ਤੇ ਐਵੇਂ ਇਕੱਲਿਆਂ ਜਾਣਾ ਬਹੁਤ ਹੀ ਓਪਰਾ ਜਿਹਾ ਤੇ ਖ਼ਤਰਨਾਕ ਵੀ ਲੱਗਦਾ ਸੀ। ਕੁਝ ਵੀ ਹੋ ਸਕਦਾ ਇਸ ਕੁੜੀ ਨਾਲ, ਇਹ ਸੋਚ ਕੇ ਮੈਂ ਬੇਹੋਸ਼ ਹੋਣ ਵਾਲੀ ਹੋ ਗਈ। ਜਦੋਂ ਸਾਡੇ ਘਰ ਸਮਾਨ ਵੇਚਣ ਆਈ ਸੀ ਤਾਂ ਮੇਰੇ ਪੁੱਛਣ 'ਤੇ ਉਹਨੇ ਦੱਸਿਆ ਸੀ ਕਿ ਉਹਦਾ ਘਰ ਮੰਡੀ 'ਚ ਹੈ। ਐਨੀ ਦੂਰ ਰਾਤ ਨੂੰ ਸੁੰਨੇ ਰਾਹ 'ਤੇ ਮੁਟਿਆਰ ਕੁੜੀ ਦਾ ਜਾਣਾ ਠੀਕ ਨਹੀਂ। ਮੈਂ ਡੂੰਘੀਆਂ ਸੋਚਾਂ ਵਿੱਚ ਡੁੱਬ ਗਈ। ਤਰ੍ਹਾਂ-ਤਰ੍ਹਾਂ ਦੇ ਖ਼ਿਆਲ ਮੇਰੀ ਸੋਚ ਦੁਆਲੇ ਘੁੰਮ ਰਹੇ ਸਨ ਕਿ ਸਾਡੀ ਕਾਰ ਰੁਕ ਗਈ। ਕਾਰ ਰੁਕਦਿਆਂ-ਰੁਕਦਿਆਂ 2 ਕੁ ਕਿੱਲੇ ਅੱਗੇ ਲੰਘ ਗਈ ਸੀ। ਮਨਪ੍ਰੀਤ ਨੇ ਬਾਰੀ ਖੋਲ੍ਹੀ ਤੇ ਬਾਹਰ ਨਿਕਲ ਕੇ ਉੱਚੀ ਆਵਾਜ਼ ਵਿੱਚ ਕਿਹਾ, "ਆ ਜਾ ਪੁੱਤ, ਪਰ ਕੁੜੀ ਦੀ ਤੋਰ ਵਿੱਚ ਭੋਰਾ ਵੀ ਫ਼ਰਕ ਨਾ ਪਿਆ। ਮੈਂ ਸਮਝ ਗਈ ਕਿ ਕੁੜੀ ਡਰ ਗਈ, ਸੋਚ ਰਹੀ ਹੈ ਕਿ ਮੈਂ ਬੈਠਣਾ ਹੈ ਜਾਂ ਨਹੀਂ। ਪਤਾ ਨਹੀਂ ਕੌਣ ਨੇ। ਮੈਂ ਦੂਜੇ ਪਾਸੇ ਦੀ ਬਾਰੀ ਖੋਲ੍ਹ ਕੇ ਬਾਹਰ ਨਿਕਲ ਕੇ ਖੜ੍ਹ ਗਈ। ਕੁੜੀ ਨੇ ਜਿਵੇਂ ਹੀ ਮੈਨੂੰ ਦੇਖਿਆ, ਉਹ ਦੌੜ ਕੇ ਸਾਡੇ ਕੋਲ ਆ ਗਈ। ਮੈਨੂੰ ਦੇਖ ਕੇ ਉਹਨੂੰ ਯਕੀਨ ਹੋ ਗਿਆ ਕਿ ਮੇਰੀ ਮਦਦ ਕਰਨ ਲਈ ਖੜ੍ਹੇ ਨੇ, ਨਾਲੇ ਦੁਪਹਿਰ ਦੇ ਸਮੇਂ ਉਹ ਮੈਨੂੰ ਮਿਲੀ ਵੀ ਤਾਂ ਸੀ। ਕੁੜੀ ਚੁੱਪਚਾਪ ਮੇਰੇ ਨਾਲ ਕਾਰ ਦੀ ਪਿਛਲੀ ਸੀਟ 'ਤੇ ਬੈਠ ਗਈ। ਕੁਝ ਠੰਢ ਵੀ ਸੀ। ਉਸਨੇ ਪਿੱਠ ਉੱਪਰ ਚੱਕਿਆ ਬੈਗ ਉਤਾਰ ਕੇ ਕਾਰ ਦੀ ਸੀਟ 'ਤੇ ਰੱਖਿਆ ਤੇ ਚੁੰਨੀ ਨਾਲ ਆਪਣਾ ਮੂੰਹ ਪੂੰਝਿਆ। ਲੰਮਾ ਸਾਰਾ ਸਾਹ ਲਿਆ। ਆਪਣੇ ਆਲੇ-ਦੁਆਲੇ ਲਪੇਟਿਆ ਸੂਤੀ ਜਿਹਾ ਸ਼ਾਲ ਲਾਹ ਕੇ ਉਹਨੇ ਕਾਰ ਦੀ ਸੀਟ 'ਤੇ ਰੱਖ ਲਿਆ। ਹੁਣ ਉਹ ਡਰ ਤੋਂ ਰਹਿਤ ਸੀ। ਉਹਨੂੰ ਪਤਾ ਸੀ ਕਿ ਉਹ ਸਹੀ ਸਲਾਮਤ ਘਰ ਪੁੱਜ ਜਾਵੇਗੀ। ਬਾਈ ਦਰਸ਼ਨ ਤੋਂ ਰਿਹਾ ਨਾ ਗਿਆ। ਉਹ ਬੜੀ ਨਰਮੀ ਜਿਹੀ ਆਵਾਜ਼ 'ਚ ਕਹਿਣ ਲੱਗਿਆ, "ਭਾਈ ਆਹ ਕੋਈ ਵੇਲਾ ਐ ਰਾਹ ਪੈਣ ਦਾ? ਤੂੰ ਥੋੜ੍ਹਾ ਪਹਿਲਾਂ ਤੁਰ ਪੈਂਦੀ। ਮਾੜੇ ਵੇਲੇ ਨੇ, ਸੂਰਜ ਛਿਪੇ ਤੋਂ ਤਾਂ ਬੰਦਾ ਨਹੀਂ ਤੁਰਦਾ, ਤੂੰ ਕਮਲੀ ਇਸ ਵੇਲੇ ਤੁਰ ਪਈ।" ਕੁੜੀ ਭਰੀ ਆਵਾਜ਼ 'ਚ ਬੋਲੀ, "ਅੱਜ ਮੇਰੀ ਜੇ ਬੱਸ ਲੰਘ ਗਈ, ਹੋਰ ਮੈਂ ਕੀ ਕਰਦੀ?" ਮੈਂ ਕਿਹਾ, "ਤੂੰ ਕੁੜੇ ਫ਼ੋਨ ਕਰ ਦਿੰਦੀ, ਕੋਈ ਤੈਨੂੰ ਆ ਕੇ ਲੈ ਜਾਂਦਾ ਘਰੋਂ।" "ਆਂਟੀ, ਸਾਨੂੰ ਫ਼ੋਨ ਰੱਖਣ ਨਹੀਂ ਦਿੰਦੇ ਕੰਪਨੀ ਵਾਲੇ," ਕੁੜੀ ਨੇ ਆਪਣੀ ਸਫ਼ਾਈ ਪੇਸ਼ ਕਰਦਿਆਂ ਕਿਹਾ। "ਅੱਛਾ, ਇਹ ਤਾਂ ਫਿਰ ਚੰਗੀ ਗੱਲ ਨਹੀਂ। ਤੇ ਹੁਣ ਤੂੰ ਪਹਿਲਾਂ ਆਪਣੇ ਦਫ਼ਤਰ ਜਾਣਾ ਹੋਣਾ ਦੱਸਣ ਲਈ ਕਿ ਤੂੰ ਪੁੱਜ ਗਈ, ਹੈ ਨਾ?" ਮੈਂ ਪੁੱਛਿਆ। ਅਸੀਂ ਮੰਡੀ ਕੋਲ ਪਹੁੰਚਣ ਹੀ ਵਾਲੇ ਸੀ ਕਿ ਕੁੜੀ ਆਖਣ ਲੱਗੀ ਕਿ ਇਸ ਵੇਲੇ ਤਾਂ ਆਫ਼ਿਸ ਵਿੱਚ ਕੋਈ ਨਹੀਂ ਹੋਣਾ, ਤੁਸੀਂ ਮੈਨੂੰ ਮੇਰੇ ਘਰ ਛੱਡ ਦੇਵੋ। "ਠੀਕ ਹੈ," ਕਹਿ ਕੇ ਮੈਂ ਫਿਰ ਸੋਚਣ ਲੱਗ ਪਈ, ਕੀ ਹੁੰਦਾ ਜੇ ਕੁੜੀ ਨਾਲ, ਜੇ ਅਸੀਂ ਇਹਨੂੰ ਨਾ ਮਿਲਦੇ? ਇਹਨਾਂ ਸੋਚਾਂ ਵਿਚਾਰਾਂ 'ਚ ਅਸੀਂ ਕੁੜੀ ਦੇ ਘਰ ਪੁੱਜ ਗਏ। ਕੁੜੀ ਨੇ ਆਪਣੇ ਘਰ ਵੱਲ ਇਸ਼ਾਰਾ ਕਰਕੇ ਕਾਰ ਰੋਕਣ ਲਈ ਕਿਹਾ। ਅਸੀਂ ਅਜੇ ਕਾਰ ਖੜ੍ਹੀ ਕੀਤੀ ਸੀ ਕਿ ਕੁੜੀ ਦਾ ਪਿਤਾ ਬਾਹਰ ਆ ਗਿਆ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹ ਘਰ ਦੇ ਬਾਹਰ ਬੂਹੇ ਕੋਲ ਖੜ੍ਹਾ ਆਪਣੀ ਧੀ ਦੀ ਉਡੀਕ ਕਰ ਰਿਹਾ ਸੀ। ਉਹ ਸਾਡੇ ਨਾਲ ਆਪਣੀ ਧੀ ਨੂੰ ਦੇਖ ਕੇ ਖੁਸ਼ ਹੋ ਗਿਆ। ਬਾਰ-ਬਾਰ ਸਾਡਾ ਧੰਨਵਾਦ ਕਰ ਰਿਹਾ ਸੀ ਤੇ ਅੰਦਰ ਜਾ ਕੇ ਚਾਹ-ਪਾਣੀ ਪੀਣ ਦੀ ਸੇਵਾ ਕਰਨਾ ਚਾਹੁੰਦਾ ਸੀ। ਪਰ ਅਸੀਂ ਡਾਕਟਰ ਤੋਂ ਦਵਾਈ ਫੜਨੀ ਸੀ, ਇਸ ਕਰਕੇ ਬਾਹਰ ਖੜ੍ਹ ਕੇ ਹੀ ਦੋ ਚਾਰ ਗੱਲਾਂ ਕਰ ਲਈਆਂ। ਕੁੜੀ ਦੇ ਬਾਪ ਨੇ ਭਰੇ ਮਨ ਨਾਲ ਦੱਸਿਆ ਕਿ ਅਸੀਂ ਬੜੀ ਮੁਸ਼ਕਿਲ ਨਾਲ ਇਹਨੂੰ 12 ਜਮਾਤਾਂ ਕਰਵਾਈਆਂ ਨੇ। ਮਾਂ ਇਹਦੀ ਬਿਮਾਰ ਰਹਿੰਦੀ ਐ, ਕਾਲਾ ਪੀਲੀਆ ਹੋਇਆ ਉਹਨੂੰ। ਮੁੰਡਾ ਹੈ ਇੱਕ, ਪਰ ਨਾ ਹੋਇਆ ਵਰਗਾ, ਨਸ਼ੇ ਪੱਤੇ ਕਰਨ ਲੱਗ ਪਿਆ ਤੇ ਮੈਂ ਦਿਹਾੜੀ ਕਰਦਾ ਹਾਂ। ਹੁਣ ਤਾਂ ਭਾਰਾ ਕੰਮ ਹੁੰਦਾ ਨਹੀਂ। ਕੀਹਦਾ ਜੀਅ ਕਰਦਾ ਜਵਾਨ ਧੀ ਨੂੰ ਬੇਗਾਨੇ ਪਿੰਡ ਦਵਾਈਆਂ ਵੇਚਣ ਲਈ ਭੇਜਣ ਵਾਸਤੇ? ਇਹਨੂੰ 3000 ਦਿੰਦੇ ਨੇ, ਉਹ ਮਹੀਨੇ ਦਾ ਗੁਜ਼ਾਰਾ ਹੋ ਜਾਂਦਾ ਹੈ। ਬਾਈ ਜੀ, ਇਹ ਗੱਲ ਤਾਂ ਠੀਕ ਹੈ, ਪਰ ਇਹਨੂੰ ਚਾਹੀਦਾ ਕਿ ਕੋਲ ਫ਼ੋਨ ਰੱਖ ਲਵੇ, ਕਿਤੇ ਲੋੜ ਪੈ ਜਾਂਦੀ ਹੈ। ਮੈਂ ਕਿਹਾ, ਚੱਲ ਕੱਲ੍ਹ ਨੂੰ ਮੈਂ ਤੈਨੂੰ ਫ਼ੋਨ ਲੈ ਕੇ ਦੇ ਜਾਵਾਂਗੀ ਤੇ ਨਾਲੇ ਜੇ ਅਜਿਹੀ ਗੱਲਬਾਤ ਹੋ ਜੇ, ਤੇਰੀ ਬੱਸ ਲੰਘ ਜਾਵੇ, ਤੂੰ ਬਿਨਾਂ ਕਿਸੇ ਡਰ ਡੁੱਕ ਦੇ ਸਾਡੇ ਘਰ ਚਲੀ ਜਾਇਆ ਕਰ। ਮੈਂ ਕੁੜੀ ਦੇ ਚਿਹਰੇ 'ਤੇ ਅੱਖਾਂ ਟਿਕਾ ਕੇ ਕਿਹਾ, ਠੀਕ ਹੈ ਆਂਟੀ ਜੀ, ਪਰ ਸਾਡੀ ਮੈਡਮ ਫ਼ੋਨ ਰੱਖਣ ਨਹੀਂ ਦਿੰਦੀ। ਮੇਰੇ ਕੋਲ ਫ਼ੋਨ ਸੀ, ਉਹਨੇ ਫੜ ਕੇ ਆਪਣੇ ਕੋਲ ਰੱਖ ਲਿਆ। ਕੁੜੀ ਨੇ ਬੇਬਸੀ ਜ਼ਾਹਿਰ ਕਰਦਿਆਂ ਕਿਹਾ, "ਹੈਂ?" ਮੈਂ ਬੜੀ ਹੈਰਾਨੀ ਨਾਲ ਕਿਹਾ। "ਹੁਣ ਤੇਰੀ ਮੈਡਮ ਨੂੰ ਕਿਵੇਂ ਪਤਾ ਲੱਗੂ ਕਿ ਤੂੰ ਆਪਣੇ ਘਰ ਪਹੁੰਚ ਗਈ ਜਾਂ ਨਹੀਂ? ਉਹ ਵੀ ਤਾਂ ਫ਼ਿਕਰ ਕਰਦੀ ਹੋਊ।" "ਨਹੀਂ ਆਂਟੀ ਜੀ, ਮੈਡਮ ਨੂੰ ਕਾਹਦਾ ਫ਼ਿਕਰ ਐ? ਅਸੀਂ ਆਪ ਹੀ ਦੂਜੇ-ਤੀਜੇ ਦਿਨ ਉਹਦੇ ਕੋਲ ਜਾ ਕੇ ਮਾਲ ਲੈ ਆਉਂਦੇ ਹਾਂ। ਮਹੀਨੇ ਬਾਅਦ ਹਿਸਾਬ ਕਰਕੇ ਤਨਖ਼ਾਹ ਲੈ ਆਉਂਦੇ ਹਾਂ।" ਤੇ ਮੈਂ ਕੁੜੀ ਨਾਲ ਬਹੁਤ ਗੱਲਾਂ ਕਰਨਾ ਚਾਹੁੰਦੀ ਸੀ। ਪਰ ਭਾਈ ਦਰਸ਼ਨ ਸਿੰਘ ਕਾਹਲੀ ਕਰੀ ਜਾ ਰਿਹਾ ਸੀ। ਉਹਦੀ ਗੱਲ ਵੀ ਠੀਕ ਸੀ। ਡਾਕਟਰ ਸਾਡੀ ਉਡੀਕ ਕਰ ਰਿਹਾ ਸੀ। "ਪੁੱਤ, ਮੈਡਮ ਦਾ ਨੰਬਰ ਬੀਬੀ ਨੂੰ ਦੇ ਦੇ।" ਕੁੜੀ ਦੇ ਬਾਪ ਨੇ ਆਪਣੀ ਧੀ ਨੂੰ ਕਿਹਾ। ਮੈਂ ਕਾਹਲੀ ਨਾਲ ਫ਼ੋਨ ਨੰਬਰ ਲਿਆ ਤੇ ਡਾਕਟਰ ਵੱਲ ਨੂੰ ਜਾਣ ਲਈ ਕਾਰ 'ਚ ਬੈਠ ਗਈ। ਦਵਾਈ ਲਈ ਤੇ ਵਾਪਸ ਆਪਣੇ ਪਿੰਡ ਵੱਲ ਨੂੰ ਹੋ ਤੁਰੇ। ਕਾਰ ਵਿੱਚ ਬੈਠਣ ਸਾਰ ਮੈਂ ਉਸ ਨੰਬਰ 'ਤੇ ਫ਼ੋਨ ਕੀਤਾ, ਜੋ ਨੰਬਰ ਮੈਂ ਉਸ ਕੁੜੀ ਤੋਂ ਲਿਆ ਸੀ। ਕਈ ਵਾਰ ਕੋਸ਼ਿਸ਼ ਕੀਤੀ, ਪਰ ਕੋਈ ਜਵਾਬ ਨਹੀਂ ਸੀ ਦੇ ਰਿਹਾ। ਘਰ ਆ ਕੇ ਬੀਬੀ ਦੀ ਦਵਾਈ ਦਿੱਤੀ ਤੇ ਸਾਰੀ ਗੱਲਬਾਤ ਸੁਣਾਈ। ਰਾਤ ਨੂੰ ਮੈਨੂੰ ਚੰਗੀ ਤਰ੍ਹਾਂ ਨੀਂਦ ਨਾ ਆਈ। ਸਾਰੀ ਰਾਤ ਉਹ ਕੁੜੀ ਮੇਰੀਆਂ ਅੱਖਾਂ ਅੱਗੇ ਘੁੰਮਦੀ ਰਹੀ। ਹਨੇਰੀ ਸੜਕ 'ਤੇ ਤੁਰੀ ਜਾ ਰਹੀ ਸੋਹਣੀ ਸੁਨੱਖੀ ਮੁਟਿਆਰ, ਪਰਾਲੀ ਨੂੰ ਲੱਗੀ ਅੱਗ ਜਿਵੇਂ ਬਲਦੇ ਸੀਵੇ ਹੋਣ। ਕੁਝ ਵੀ ਹੋ ਸਕਦਾ ਸੀ। ਕੋਈ ਕੁੜੀ ਨੂੰ ਖਿੱਚ ਕੇ ਸੁੰਨੇ ਖੇਤ ਵਿੱਚ ਲੈ ਜਾ ਸਕਦਾ ਸੀ। ਕੁੜੀ ਦਾ ਮਾਲ ਤੇ ਦਿਨ ਭਰ ਦੇ ਕਮਾਏ ਪੈਸੇ ਖੋਹ ਕੇ ਲੈ ਜਾ ਸਕਦਾ ਸੀ। ਕੁਝ ਵੀ ਹੋ ਸਕਦਾ ਸੀ ਕੁੜੀ ਨਾਲ। ਇਹ ਸੋਚ ਕੇ ਮੈਨੂੰ ਰਾਤ ਨੂੰ ਕਈ ਵਾਰ ਪਸੀਨਾ ਆਇਆ। ਬਚਾਅ ਹੋ ਗਿਆ, ਸ਼ੁਕਰ ਰੱਬ ਦਾ। ਅਗਲੀ ਸਵੇਰ ਉੱਠਣ ਸਾਰ ਮੈਂ ਫਿਰ ਉਸੇ ਨੰਬਰ 'ਤੇ ਫ਼ੋਨ ਕੀਤਾ। ਕਿਸੇ ਨੇ ਨਾ ਚੁੱਕਿਆ। ਸਾਰਾ ਦਿਨ ਕੋਸ਼ਿਸ਼ ਕਰਨ 'ਤੇ ਸ਼ਾਮ ਨੂੰ 4 ਵਜੇ ਕਿਸੇ ਨੇ ਹੈਲੋ ਕਿਹਾ। ਮੈਂ ਆਪਣੇ ਬਾਰੇ ਦੱਸਿਆ ਤੇ ਰਾਤ ਵਾਲੀ ਸਾਰੀ ਕਹਾਣੀ ਸੁਣਾਈ। ਉਹਨੇ ਮੇਰੀ ਗੱਲ ਸੁਣੀ ਤੇ ਅਣਸੁਣੀ ਜਿਹੀ ਕਰਤੀ। ਪਰ ਮੈਂ ਕਹਿਣਾ ਜਾਰੀ ਰੱਖਿਆ ਕਿ ਅੱਜ-ਕੱਲ੍ਹ ਸਮਾਂ ਖ਼ਰਾਬ ਹੈ। ਇਹ ਦਿਨ ਬਹੁਤ ਖ਼ਰਾਬ ਨੇ ਕੁੜੀਆਂ ਵਾਸਤੇ। ਕੁੜੀਆਂ ਦੀ ਸੇਫਟੀ ਦਾ ਕੁਝ ਤਾਂ ਖ਼ਿਆਲ ਰੱਖਣਾ ਚਾਹੀਦਾ ਹੈ। ਚੰਗਾ ਹੋਵੇ ਜੇ ਰਾਤ-ਬਰਾਤੇ ਕੰਮ ਕਰਨ ਵਾਲਿਆਂ ਨੂੰ ਘਰ ਛੱਡਣ ਦਾ ਪ੍ਰਬੰਧ ਹੋ ਜਾਵੇ, ਖ਼ਾਸ ਕਰਕੇ ਕੁੜੀਆਂ ਨੂੰ। ਉਹਦੇ 'ਤੇ ਤਾਂ ਮੇਰੀ ਗੱਲ ਦਾ ਕੋਈ ਅਸਰ ਨਹੀਂ ਹੋ ਰਿਹਾ ਸੀ। ਉਹ ਤਾਂ ਮੇਰੀ ਗੱਲ ਦਾ ਜਵਾਬ ਵੀ ਐਵੇਂ ਦੇ ਰਹੀ ਸੀ ਜਿਵੇਂ ਕੋਈ ਗੱਲ ਹੋਈ ਨਾ ਹੋਵੇ। ਕਹਿਣ ਲੱਗੀ, "ਦੇਖੋ, ਅਸੀਂ ਆਪਣੇ ਕੰਮ ਦੀ ਤਨਖ਼ਾਹ ਦਿੰਦੇ ਹਾਂ। ਅਸੀਂ ਇਹਨਾਂ ਦੇ ਮਗਰ-ਮਗਰ ਤਾਂ ਨਹੀਂ ਫਿਰ ਸਕਦੇ। ਜੇ ਕਿਸੇ ਨੇ ਕੰਮ ਨਹੀਂ ਕਰਨਾ ਤਾਂ ਨਾ ਕਰੇ।" ਮੈਨੂੰ ਕੋਈ ਗੱਲ ਨਹੀਂ ਸੀ ਸੁੱਝ ਰਹੀ। ਅਖ਼ੀਰ ਮੈਂ ਬੇਸ਼ਰਮ ਜਿਹੀ ਹੋ ਕੇ ਫ਼ੋਨ ਵਾਲੀ ਗੱਲ ਛੇੜ ਲਈ ਤੇ ਉਹ ਅੱਗੋਂ ਹੱਸ ਕੇ ਬੋਲੀ, "ਲਿਓ, ਕਰ ਲਿਓ ਗੱਲ। ਉਹ ਅਸੀਂ ਤਾਂ ਇਹਨਾਂ ਨੂੰ ਫ਼ੋਨ ਇਸ ਕਰਕੇ ਨਹੀਂ ਰੱਖਣ ਦਿੰਦੇ ਬਈ ਜਵਾਨ ਮੁੰਡੇ-ਕੁੜੀਆਂ ਆਪਸ ਵਿੱਚ ਲੱਗੇ ਰਹਿੰਦੇ ਨੇ ਗੱਲਾਂ-ਬਾਤਾਂ ਕਰਨ। ਜ਼ਮਾਨਾ ਬਹੁਤ ਖ਼ਰਾਬ ਹੈ ਅੱਜ-ਕੱਲ੍ਹ।" ਉਹ ਤਾਂ ਠੀਕ ਹੈ, ਮੈਂ ਕਿਹਾ। ਪਰ ਮੈਂ ਸੋਚਦੀ ਹਾਂ ਕਿ ਅੱਜ ਜੇ ਇਸ ਕੋਲ ਫ਼ੋਨ ਹੁੰਦਾ ਤਾਂ ਇਹ ਤੁਹਾਨੂੰ ਘੱਟੋ-ਘੱਟ ਫ਼ੋਨ ਕਰਕੇ ਦੱਸ ਤਾਂ ਸਕਦੀ ਸੀ ਕਿ ਉਹ ਲੇਟ ਹੋ ਗਈ। ਹੁਣ ਉਹਦੇ ਕੋਲ ਘਰ ਆਉਣ ਵਾਸਤੇ ਕੋਈ ਸਾਧਨ ਨਹੀਂ, ਕੋਈ ਪ੍ਰਬੰਧ ਕੀਤਾ ਜਾ ਸਕਦਾ ਸੀ। ਇੱਥੋਂ 10 ਮਿੰਟ ਦਾ ਰਸਤਾ ਕਾਰ 'ਤੇ, ਨਾਲੇ ਕੁੜੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਮੈਂ ਸਲਾਹ ਦੇਣ ਦੇ ਲਹਿਜੇ ਵਿੱਚ ਕਿਹਾ ਤੇ ਮੇਰੀ ਗੱਲ ਸੁਣ ਕੇ ਉਹਦੇ ਤਾਂ ਜਿਵੇਂ ਅੱਗ ਲੱਗ ਗਈ। ਪੂਰੇ ਗੁੱਸੇ 'ਚ ਆ ਕੇ ਕਹਿਣ ਲੱਗੀ, "ਇਹ ਕੁੜੀ ਤੁਹਾਡੀ ਕੀ ਲੱਗਦੀ ਹੈ?" ਮੈਂ ਬੜੀ ਨਰਮੀ ਨਾਲ ਕਿਹਾ, "ਮੇਰਾ ਤਾਂ ਇਸ ਨਾਲ ਇਨਸਾਨੀਅਤ ਵਾਲਾ ਰਿਸ਼ਤਾ ਹੈ ਭੈਣ ਜੀ। ਮੈਂ ਤਾਂ ਤੁਹਾਡੇ ਨਾਲ ਤੁਹਾਡੇ ਨੋਟਿਸ ਵਿੱਚ ਲਿਆਉਣ ਵਾਲੀ ਗੱਲ ਕੀਤੀ ਸੀ, ਬੱਸ।"
ਸਲਾਹ ਮਸ਼ਵਰੇ ਦੇ ਤੌਰ 'ਤੇ। ਮੈਂ ਕੋਈ ਤੁਹਾਡੇ ਜਾਂ ਤੁਹਾਡੀ ਕੰਪਨੀ ਦੇ ਕੰਮ ਵਿੱਚ ਵਿਘਨ ਨਹੀਂ ਪਾਉਣਾ ਚਾਹੁੰਦੀ। ਜੋ ਤੁਹਾਨੂੰ ਚੰਗਾ ਨਹੀਂ ਲੱਗਿਆ ਤਾਂ ਮੈਂ ਮਾਫ਼ੀ ਮੰਗਦੀ ਹਾਂ।" ਮੈਂ ਢਿੱਲੀ ਜਿਹੀ ਹੋ ਕੇ ਕਿਹਾ। ਮੇਰੀ ਗੱਲ ਸੁਣ ਕੇ ਉਹ ਥੋੜ੍ਹੇ ਟਾਈਮ ਲਈ ਖਾਮੋਸ਼ ਹੋ ਗਈ। ਮੈਂ ਸੋਚਿਆ ਕਿ ਸ਼ਾਇਦ ਮੇਰੀ ਗੱਲ ਉਹ ਸਮਝ ਗਈ ਹੈ ਜਾਂ ਸਮਝਣ ਦਾ ਯਤਨ ਕਰ ਰਹੀ ਹੈ। ਬੱਸ ਫਿਰ ਕੀ ਸੀ, ਫੋਨ 'ਚੋਂ ਕੰਨ ਪਾੜਵੀਂ ਆਵਾਜ਼ ਮੇਰਾ ਦਿਲ ਚੀਰ ਗਈ। ਉਹ ਆਖ ਰਹੀ ਸੀ, "ਜੇ ਤੁਹਾਨੂੰ ਇਸ ਕੁੜੀ ਨਾਲ ਜ਼ਿਆਦਾ ਹੀ ਹਮਦਰਦੀ ਹੈ ਨਾ ਤਾਂ ਆਪਣੇ ਨਾਲ ਕੈਨੇਡਾ ਕਿਉਂ ਨਹੀਂ ਲੈ ਜਾਂਦੇ? ਉੱਥੇ ਜਾ ਕੇ ਫੋਨ ਵੀ ਲੈ ਦਿਓ ਤੇ ਨਵੀਂ ਕਾਰ ਵੀ ਲੈ ਦਿਓ।" ਇੰਨਾ ਕਹਿ ਕੇ ਉਹਨੇ ਫੋਨ ਕੱਟ ਦਿੱਤਾ। ਤੀਜੇ ਦਿਨ ਬਾਅਦ ਫਿਰ ਅਸੀਂ ਮੰਡੀ ਦਵਾਈ ਲੈਣ ਗਏ। ਸੋਚਿਆ ਕਿ ਉਸ ਕੁੜੀ ਦੀ ਕਾਰ ਵਿੱਚ ਰਹਿ ਗਈ ਸ਼ੋਲ ਉਹਨੂੰ ਵਾਪਸ ਦੇ ਆਵਾਂ। ਸਾਨੂੰ ਦੇਖ ਕੇ ਉਹ ਕੁੜੀ ਦੀਆਂ ਅੱਖਾਂ ਭਰ ਆਈਆਂ। ਮੈਂ ਕਿਹਾ, "ਅੱਜ ਕੰਮ 'ਤੇ ਨਹੀਂ ਗਈ?" ਹੰਝੂਆਂ ਨੂੰ ਚੁੰਨੀ ਦੇ ਲੜ ਨਾਲ ਪੂੰਝਦੀ ਹੋਈ ਕਹਿਣ ਲੱਗੀ, "ਆਂਟੀ ਜੀ, ਕੱਲ੍ਹ ਮੈਨੂੰ ਨੌਕਰੀ ਤੋਂ ਜਵਾਬ ਮਿਲ ਗਿਆ। ਪਤਾ ਨਹੀਂ ਕਾਹਤੋਂ ਮੇਰੇ ਪੈਰ ਮਣ-ਮਣ ਭਾਰੇ ਹੋ ਗਏ। ਪਤਾ ਨਹੀਂ ਮੈਂ ਕਿਵੇਂ ਤੇ ਕਦੋਂ ਕੁੜੀ ਦੀ ਸ਼ੋਲ ਫੜਾ ਕੇ ਕਾਰ 'ਚ ਜਾ ਬੈਠੀ। ਤਰ੍ਹਾਂ-ਤਰ੍ਹਾਂ ਦੀਆਂ ਸੋਚਾਂ ਮੇਰੇ ਆਲੇ-ਦੁਆਲੇ ਘੁੰਮਣ ਲੱਗੀਆਂ। ਕੁੜੀ ਦੀ ਨੌਕਰੀ ਚਲੀ ਗਈ। ਮੈਨੂੰ ਲੱਗਿਆ ਜਿਵੇਂ ਮੈਂ ਕੋਈ ਗੁਨਾਹ ਕਰ ਬੈਠੀ ਹੋਵਾਂ। ਸਹੀ ਗੱਲ ਹੈ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਕਿਵੇਂ ਦੀ ਲੱਗੀ? ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।